ਦੇਸ਼ ਵਿੱਚ 16ਵੀਂ ਲੋਕ ਸਭਾ ਖਤਮ ਹੋਣ ਦੇ ਨਾਲ ਹੀ 17ਵੀਂ ਲੋਕ ਸਭਾ ਦੇ ਲਈ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਮੁੱਖ ਚੋਣ ਕਮਿਸ਼ਨਰ ਸੁਨੀਲ ਅਰੋੜਾ ਨੇ ਐਲਾਨ ਕਰਦਿਆਂ ਦੱਸਿਆ, ਲੋਕ ਸਭਾ ਚੋਣਾਂ 11 ਅਪ੍ਰੈਲ ਤੋਂ 7 ਪੜਾਵਾਂ ਵਿੱਚ ਹੋਵੇਗੀ ਅਤੇ ਇਹਨਾਂ ਚੋਣਾਂ ਦੇ ਨਤੀਜੇ 23 ਮਈ ਨੂੰ ਆਉਣਗੇ। Punjab, ਚੰਡੀਗੜ੍ਹ ਅਤੇ ਹਿਮਾਚਲ ਪ੍ਰਦੇਸ਼ 'ਚ ਚੋਣਾਂ 19 ਮਈ ਨੂੰ ਹੋਣਗੀਆਂ। ਹਰਿਆਣਾ ਵਿੱਚ ਇਹ ਚੋਣਾਂ 12 ਮਈ ਨੂੰ ਹੋਣਗੀਆਂ। ਪਹਿਲੇ ਪੜਾਅ ਦੌਰਾਨ 20 ਸੂਬਿਆਂ ਦੇ ਵਿੱਚ 91 ਸੀਟਾਂ ਲਈ ਚੋਣਾਂ ਹੋਣਗੀਆਂ, ਜਿਨ੍ਹਾਂ ਵਿੱਚੋਂ ਆਂਧਰਾ ਪ੍ਰਦੇਸ਼ ਦੀਆਂ 25, ਅਰੁਣਾਚਲ ਪ੍ਰਦੇਸ਼ ਦੀਆਂ 2, ਅਸਾਮ 5, ਬਿਹਾਰ 4, ਛੱਤੀਸਗੜ੍ਹ 1, ਜੰਮੂ ਕਸ਼ਮੀਰ 2, ਮਹਾਰਾਸ਼ਟਰ 7, ਮਨੀਪੁਰ 1, ਮੇਘਾਲਿਆ 2, ਮਿਜ਼ੋਰਮ 1, ਨਾਗਾਲੈਂਡ 1, ਉੜੀਸਾ 4, ਸਿੱਕਮ 1, ਤ੍ਰਿਪੁਰਾ 1, ਉੱਤਰ ਪ੍ਰਦੇਸ਼ 8, ਉੱਤਰਾਖੰਡ 5, ਪੱਛਮੀ ਬੰਗਾਲ 2 ਅਤੇ ਅੰਡੇਮਾਨ ਨਿਕੋਬਾਰ ਦੀ 1, ਲਕਸ਼ਦੀਪ ਦੀ 1 ਸੀਟ ਲਈ ਚੋਣ ਹੋਵੇਗੀ। ਦੂਜੇ ਪੜਾਅ ਦੌਰਾਨ 18 ਅਪ੍ਰੈਲ ਨੂੰ 13 ਸੂਬਿਆਂ ਦੀ 97 ਸੀਟਾਂ ਲਈ ਚੋਣਾਂ ਹੋਣਗੀਆਂ, ਜਿਨ੍ਹਾਂ ਵਿੱਚ ਅਸਾਮ ਲਈ 5, ਬਿਹਾਰ ਲਈ 5, ਛੱਤੀਸਗੜ੍ਹ 3, ਜੰਮੂ ਕਸ਼ਮੀਰ 2, ਕਰਨਾਟਕ 14, ਮਨੀਪੁਰ 1, ਮਹਾਰਾਸ਼ਟਰ 10, ਉੜੀਸਾ 5, ਤਾਮਿਲਨਾਡੂ 39, ਤ੍ਰਿਪੁਰਾ 1, ਉੱਤਰ ਪ੍ਰਦੇਸ਼ 8, ਪੱਛਮੀ ਬੰਗਾਲ 3 ਅਤੇ ਪੌਂਡੀਚੇਰੀ ਲਈ 1 ਸੀਟ ਤੇ ਚੋਣ ਹੋਵੇਗੀ। ਤੀਜੇ ਪੜਾਅ ਦੌਰਾਨ 23 ਅਪ੍ਰੈਲ ਨੂੰ 14 ਸੂਬਿਆਂ ਦੀ 115 ਸੀਟਾਂ ਤੇ ਚੋਣਾਂ ਹੋਣਗੀਆਂ, ਜਿਨ੍ਹਾਂ ਵਿੱਚੋਂ ਅਸਾਮ ਲਈ 4 ਸੀਟਾਂ, ਬਿਹਾਰ ਲਈ 5, ਛੱਤੀਸਗੜ੍ਹ 7, ਗੁਜਰਾਤ 26, ਗੋਆ 2, ਜੰਮੂ ਕਸ਼ਮੀਰ 1, ਕਰਨਾਟਕਾ 14, ਕੇਰਲਾ 20, ਮਹਾਰਾਸ਼ਟਰ 14, ਉੜੀਸਾ 6, ਉੱਤਰ ਪ੍ਰਦੇਸ਼ 10, ਪੱਛਮੀ ਬੰਗਾਲ 5, ਦਾਦਰ ਅਤੇ ਨਗਰ ਹਵੇਲੀ 1 ਅਤੇ ਇਸ ਤੋਂ ਇਲਾਵਾ ਦਮਨ ਐਂਡ ਦਿਓ ਦੀ 1 ਸੀਟ ਲਈ ਚੋਣ ਹੋਵੇਗੀ। ਚੌਥਾ ਪੜਾਅ 29 ਅਪ੍ਰੈਲ ਨੂੰ ਸ਼ੁਰੂ ਹੋਵੇਗਾ ਅਤੇ ਇਹਨਾਂ ਵਿੱਚ 9 ਸੂਬਿਆਂ ਦੀ 71 ਸੀਟਾਂ ਲਈ ਚੋਣ ਹੋਵੇਗੀ, ਜਿਨ੍ਹਾਂ ਵਿੱਚ ਬਿਹਾਰ 5, ਜੰਮੂ ਕਸ਼ਮੀਰ 1, ਝਾਰਖੰਡ 3, ਮੱਧ ਪ੍ਰਦੇਸ਼ 6, ਮਹਾਰਾਸ਼ਟਰ 17, ਉੜੀਸਾ 6, ਰਾਜਸਥਾਨ 13, ਉੱਤਰ ਪ੍ਰਦੇਸ਼ 13 ਅਤੇ ਪੱਛਮੀ ਬੰਗਾਲ ਦੀਆਂ 8 ਸੀਟਾਂ ਤੇ ਚੋਣ ਹੋਵੇਗੀ। ਇਹਨਾਂ ਚੋਣਾਂ ਦਾ ਪੰਜਵਾਂ ਪੜਾਅ 6 ਮਈ ਤੋਂ ਸ਼ੁਰੂ ਹੋਵੇਗਾ, ਜਿਨ੍ਹਾਂ ਵਿੱਚ 7 ਸੂਬਿਆਂ ਦੀ 51 ਸੀਟਾਂ ਲਈ ਚੋਣਾਂ ਹੋਣਗੀਆਂ, ਜਿਨ੍ਹਾਂ ਵਿੱਚ ਬਿਹਾਰ 5, ਜੰਮੂ ਕਸ਼ਮੀਰ 2, ਝਾਰਖੰਡ 4, ਮੱਧ ਪ੍ਰਦੇਸ਼ 7, ਰਾਜਸਥਾਨ 12, ਉੱਤਰ ਪ੍ਰਦੇਸ਼ 14 ਅਤੇ ਪੱਛਮੀ ਬੰਗਾਲ ਲਈ 7 ਸੀਟਾਂ ਲਈ ਚੋਣਾਂ ਹੋਣਗੀਆਂ। ਛੇਵਾਂ ਪੜਾਅ 12 ਮਈ ਨੂੰ ਸ਼ੁਰੂ ਹੋਵੇਗਾ ਅਤੇ 7 ਸੂਬਿਆਂ ਦੀ 59 ਸੀਟਾਂ ਤੇ ਚੋਣ ਹੋਵੇਗੀ। ਬਿਹਾਰ ਦੀ 8, ਹਰਿਆਣਾ 10, ਝਾਰਖੰਡ 4, ਮੱਧ ਪ੍ਰਦੇਸ਼ 8, ਉੱਤਰ ਪ੍ਰਦੇਸ਼ 14, ਪੱਛਮੀ ਬੰਗਾਲ 8 ਅਤੇ ਦਿੱਲੀ ਦੀਆਂ 7 ਸੀਟਾਂ ਤੇ ਚੋਣਾਂ ਹੋਣਗੀਆਂ। ਆਖਰੀ ਅਤੇ ਸੱਤਵਾਂ ਪੜਾਅ 19 ਮਈ ਨੂੰ ਹੋਵੇਗਾ, ਜਿਸ ਵਿੱਚ 8 ਸੂਬਿਆਂ ਦੀ 59 ਸੀਟਾਂ ਤੇ ਚੋਣਾਂ ਹੋਣਗੀਆਂ, ਜਿਸ ਵਿੱਚ ਬਿਹਾਰ ਦੀਆਂ 8, ਝਾਰਖੰਡ 3, ਮੱਧ ਪ੍ਰਦੇਸ਼ 8, Punjab ਦੀਆਂ 13 ਸੀਟਾਂ, ਪੱਛਮੀ ਬੰਗਾਲ 9, ਚੰਡੀਗੜ੍ਹ 1, ਉੱਤਰ ਪ੍ਰਦੇਸ਼ 13 ਅਤੇ ਹਿਮਾਚਲ ਪ੍ਰਦੇਸ਼ ਦੀਆਂ 4 ਸੀਟਾਂ ਤੇ ਚੋਣਾਂ ਹੋਣਗੀਆਂ। ਇਹਨਾਂ ਚੋਣਾਂ ਲਈ ਨਾਮਜ਼ਦਗੀਆਂ ਦਾ ਪਹਿਲਾ ਪੜਾਅ 18 ਮਾਰਚ ਤੋਂ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਹੀ ਦੇਸ਼ ਵਿੱਚ ਚੋਣ ਜ਼ਾਬਤਾ ਵੀ ਲਾਗੂ ਹੋ ਚੁੱਕਿਆ ਹੈ।
ਇਸ ਤੋਂ ਇਲਾਵਾ 74 ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਲੋਕ ਸਭਾ ਚੋਣਾਂ ਦੇ ਨਾਲ ਹੀ ਹੋਣਗੀਆਂ। ਇਹਨਾਂ ਚੋਣਾਂ ਰਾਹੀਂ ਪਤਾ ਚੱਲੇਗਾ ਕਿ ਦੇਸ਼ ਵਿੱਚ modi ਦੀ ਸਰਕਾਰ ਦੁਬਾਰਾ ਬਣਦੀ ਹੈ ਜਾਂ ਫਿਰ congress ਆਪਣਾ ਸਿੱਕਾ ਚਲਾਉਣ ਵਿੱਚ ਕਾਮਯਾਬ ਹੁੰਦੀ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।